ਮਧਾਣੀ ਚੱਲਦੀ ਦੇਖੋ ਜੀ, ਹੱਥ ਦੇ ਨਾਲ ਚੱਲਦੀ ਮਧਾਣੀ। ਕਿਸੇ ਸਮੇਂ ਪੰਜਾਬ ਦੇ ਪਿੰਡਾਂ ਦੇ ਵਿੱਚ ਸਵੇਰੇ ਸਵੇਰੇ ਇਸੇ ਤਰੀਕੇ ਦੇ ਨਾਲ ਜਿਹੜੀਆਂ ਮਧਾਣੀਆਂ ਚੱਲਦੀਆਂ ਹੁੰਦੀਆਂ ਸੀਗੀਆਂ ਜੀ, ਔਰ ਇਹ ਸੀਗਾ ਦੇਸੀ ਤਰੀਕਾ ਜੀ। ਪੰਜਾਬੀ ਵਿਰਸੇ ਤੇ ਕੰਮ ਕਰਦੇ, ਇਸ ਕਰਕੇ ਤੁਹਾਨੂੰ ਮਧਾਣੀ ਚੱਲਦੀ ਦਿਖਾ ਰਹੇ ਹੈ। ਔਰ ਇਹ ਵੀਡੀਓ ਸ਼ੂਟ ਹੋ ਰਿਹਾ ਹੈ ਰੋਪੜ ਜ਼ਿਲ੍ਹੇ ਦਾ ਇੱਕ ਖਾਸ ਪਿੰਡ ਹੈ ਭਿਉਰਾ, ਔਰ ਸੋਲਾਂ ਸਤਾਰਾਂ ਜੀ ਨੇ ਇਸ ਪਰਿਵਾਰ ਦੇ ਵਿੱਚ, ਔਰ ਇਹ ਬਿਲਕੁਲ ਦੇਸੀ ਤਰੀਕੇ ਨਾਲ ਅੱਜ ਵੀ ਜਿਹੜਾ ਹੈ ਮਧਾਣੀਆਂ ਚਲਾਉਂਦੇ ਨੇ। ਔਰ ਸਭ ਤੋਂ ਵਧੀਆ ਗੱਲ ਇਹ ਹੈ ਕਿ ਇਸ ਪਰਿਵਾਰ ਦੇ ਵਿੱਚ ਸਾਰਾ ਕੁਝ ਦੇਸੀ ਸਿਸਟਮ ਨਾਲ ਚੱਲ ਰਿਹਾ ਹੈ, ਔਰ ਗੋਬਰ ਗੈਸ ਪਲਾਂਟ ਵੀ ਇਹਨਾਂ ਨੇ ਲਗਾਇਆ ਹੋਇਆ ਹੈ, ਔਰ ਸਾਰਾ ਪਰਿਵਾਰ ਜਿਹੜਾ ਬੜੇ ਇਤਫਾਕ ਨਾਲ, ਬੜੇ ਪਿਆਰ ਦੇ ਨਾਲ, ਬੜੀ ਮੁਹੱਬਤ ਦੇ ਨਾਲ ਰਹਿ ਰਿਹਾ ਹੈ ਤੇ ਦੇਸੀ ਤਰੀਕੇ ਨਾਲ ਜਿਹੜਾ ਹੈ ਇਹ ਸਾਰੀ ਲੱਸੀ ਤਿਆਰ ਕਰਦੇ ਨੇ, ਮੱਖਣ ਤਿਆਰ ਕਰਦੇ ਨੇ ਜੀ। ਆਹ ਦੇਖੋ ਜੀ, ਐਦਾਂ ਹੁੰਦਾ ਜੀ ਸਾਰਾ ਸਿਸਟਮ ਜੀ। ਅੱਜ ਵੀ ਪੰਜਾਬ ਦੇ ਵਿੱਚ ਜੇਕਰ ਵਿਰਸੇ ਤੇ ਵਿਰਾਸਤ ਨਾਲ ਸੰਬੰਧਿਤ ਇਹ ਚੀਜ਼ਾਂ ਤੁਹਾਨੂੰ ਵੇਖਣ ਨੂੰ ਮਿਲਦੀਆਂ ਨੇ, ਤੁਹਾਡੇ ਸਨਮੁਖ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੀ। ਤੁਸੀਂ ਜਰੂਰ ਕਮੈਂਟ ਕਰਿਓ ਜਿਨ੍ਹਾਂ ਦੇ ਘਰਾਂ ਦੇ ਵਿੱਚ ਇਸ ਤਰੀਕੇ ਨਾਲ ਮਧਾਣੀਆਂ ਚੱਲਦੀਆਂ ਹੁੰਦੀਆਂ ਸੀਗੀਆਂ ਜੀ, ਔਰ ਤੁਹਾਡੀ ਦਾਦੀ, ਤੁਹਾਡੀ ਨਾਨੀ, ਤੁਹਾਡੀ ਮਾਤਾ ਜੀ, ਕੋਈ ਵੀ ਜਿਹੜਾ ਹੈ ਪਰਿਵਾਰ ਦਾ ਜੀ ਜਿਹੜਾ ਹੈ ਜਦੋਂ ਇਹ ਲੱਸੀ ਇਸ ਤਰੀਕੇ ਨਾਲ ਰਿੜਕਦੇ ਹੁੰਦੇ ਸੀਗੇ ਜੀ, ਤਾਂ ਉਸ ਯਾਦ ਨੂੰ ਜਰੂਰ ਸਾਂਝਾ ਕਰਿਓ ਤੇ ਤੁਹਾਡੀ ਕੋਈ ਮਿੱਠੀ ਜਿਹੀ ਯਾਦ ਹੋਵੇ ਉਸ ਨੂੰ ਇਸ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਲਿਖਿਓ ਤੇ ਪੰਜਾਬ ਦਾ ਪੁਰਾਣਾ ਵਿਰਸਾ ਜਿਹੜਾ ਹੈਗਾ ਜੀ ਉਸ ਦੇ ਬਾਰੇ ਗੱਲਾਂ ਬਾਤਾਂ ਵੀ ਕਰਿਓ ਜੀ। ਇਹ ਕੋਈ ਆਸਾਨ ਕੰਮ ਨਹੀਂ ਹੈ। ਇਹ ਸਵੇਰੇ ਸਵੇਰੇ ਅੱਧਾ ਅੱਧਾ ਘੰਟਾ ਜਿਹੜਾ ਹੈ ਇਹ ਇਸ ਤਰੀਕੇ ਨਾਲ ਮਧਾਣੀ ਚੱਲਦੀ ਸੀਗੀ, ਔਰ ਇਸ ਮਧਾਣੀ ਨੂੰ ਚਲਾਉਂਦੇ ਹੋਏ ਪੂਰੀ ਵਰਜਿਸ਼ ਹੋ ਜਾਂਦੀ ਹੈ। ਅੱਜ ਕੱਲ੍ਹ ਲੋਕੀ ਜਿਮ ਜਾਂਦੇ ਹੈ, ਜਿਮ ਦੇ ਵਿੱਚ ਜਾ ਕੇ ਜਿਹੜਾ ਐਕਸਰਸਾਈਜ਼ ਕਰਦੇ ਹੈ, ਇਹ ਬਾਈ ਡਿਫਾਲਟ ਆਪਣੇ ਆਪ ਹੀ ਐਕਸਰਸਾਈਜ਼ ਹੁੰਦੀ ਸੀ, ਨਾਲੇ ਕੰਮ ਦਾ ਕੰਮ ਹੋ ਜਾਂਦਾ ਸੀ ਤੇ ਨਾਲੇ ਐਕਸਰਸਾਈਜ਼ ਹੋ ਜਾਂਦੀ ਸੀ। ਐਵੇਂ ਨਹੀਂ ਪੰਜਾਬੀ ਜਿਹੜੇ ਹੈ ਆਪਣੀ ਚੰਗੀ ਸਿਹਤਯਾਬੀ ਕਰਕੇ ਜਿਹੜੇ ਹੈ ਪੂਰੀ ਦੁਨੀਆ ਦੇ ਵਿੱਚ ਪ੍ਰਸਿੱਧ ਰਹੇ ਹੈ, ਕਿਉਂਕਿ ਹੱਥੀਂ ਕੰਮ ਹੋਇਆ ਕਰਦਾ ਸੀ ਕਿਸੇ ਸਮੇਂ ਪੰਜਾਬ ਦੇ ਵਿੱਚ। ਤਾਂ ਇਹ ਮਧਾਣੀ ਚੱਲ ਰਹੀ ਹੈ ਜੀ, ਔਰ ਮਧਾਣੀ ਤੇ ਮੱਖਣ ਦੇ ਨਾਲ ਸੰਬੰਧਿਤ ਕਈ ਗੀਤ ਗਾਣੇ ਵੀ ਬਣੇ ਹੋਏ ਨੇ ਜੀ। ਤੁਸੀਂ ਉਹਨਾਂ ਦੇ ਉੱਤੇ ਵੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਲਿਖਿਓ ਮੱਖਣ ਦੇ ਨਾਲ ਸੰਬੰਧਿਤ ਕੋਈ ਮੁਹਾਵਰੇ ਔਰ ਜਾਂ ਮਧਾਣੀ ਦੇ ਨਾਲ ਮੁਹਾਵਰੇ ਜਿਹੜੇ ਹੈ ਜਾਂ ਲੱਸੀ ਦੇ ਨਾਲ ਕੋਈ ਗੱਲਬਾਤ ਜੇਕਰ ਪੰਜਾਬੀ ਵਿਰਸੇ ਦੀ ਹੈ, ਜ਼ਰੂਰ ਕਮੈਂਟ ਕਰਿਓ। ਇੱਕ ਗੱਲ ਛੋਟੀ ਜਿਹੀ ਤੁਹਾਨੂੰ ਦੱਸ ਦਿੰਦਾ ਮੈਂ, ਕਹਿੰਦੇ ਕਿ ਲੱਸੀ ਤੇ ਲੜਾਈ ਜਿੰਨੀ ਮਰਜ਼ੀ ਚਾਹੇ ਤਾਂ ਵਧਾਈ ਜਾ ਸਕਦੀ ਹੈ, ਇਸ ਤਰ੍ਹਾਂ ਦਾ ਹਿੰਟ ਦੇ ਦਿੱਤਾ ਜੀ। ਕੰਮ ਹੁਣ ਤੁਸੀਂ ਕਰਨਾ, ਤੁਸੀਂ ਜ਼ਰੂਰ ਕਮੈਂਟ ਸੈਕਸ਼ਨ ਦੇ ਵਿੱਚ ਇਸ ਤਰ੍ਹਾਂ ਦੇ ਪੰਜਾਬੀ ਵਿਰਸੇ ਨਾਲ ਸੰਬੰਧਿਤ ਜਿਹੜੀਆਂ ਗੱਲਾਂ ਬਾਤਾਂ ਨੂੰ ਜ਼ਰੂਰ ਲਿਖ ਲਿਖਿਓ ਤੇ ਯਾਦਾਂ ਜਿਹੜੀਆਂ ਆਪਣੀਆਂ ਸਾਂਝੀਆਂ ਕਰਿਓ। ਪਿੰਡ ਭਿਉਰੇ ਦੇ ਵਿੱਚ, ਰੋਪੜ ਜ਼ਿਲ੍ਹੇ ਦੇ ਵਿੱਚ ਜਿਹੜੀ ਹੈ ਇਹ ਮਧਾਣੀ ਚੱਲਦੀ ਤੁਹਾਨੂੰ ਦਿਖਾਈ ਹੈ ਜੀ। ਕਿੱਦਾਂ ਦੀ ਲੱਗੀ ਗੱਲਬਾਤ ਤੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਲਿਖਿਓ। ਪੰਜਾਬੀ ਵਿਰਸੇ ਤੇ ਕੰਮ ਕਰਦੇ ਜੇਕਰ ਕੋਈ ਗਲਤੀ ਫਲਤੀ ਹੋ ਜਾਂਦੀ ਹੈ ਤਾਂ ਖਿਮਾ ਦੇ ਯਾਚਕ ਹਾਂ ਜੀ। ਦਿਖਾਇਓ ਜੀ ਲੱਸੀ ਜੀ ਕਿਸ ਤਰ੍ਹਾਂ ਜੀ, ਦਿਖਾਇਓ ਜੀ ਅੰਦਰ। ਹਾਂ, ਇੱਥੋਂ ਦੇਖੋ ਖੋਲ ਕੇ ਤੁਹਾਨੂੰ ਦਿਖਾਉਂਦੇ ਸਾਰਾ ਆਪਰੇਟਸ ਕਿਸ ਤਰੀਕੇ ਨਾਲ ਚੱਲਦਾ ਜੀ। ਇਹਦੇ ਚ ਮੱਖਣ ਆ ਜਾਂਦਾ ਤੇ ਫਿਰ ਮੱਖਣੀ ਜਿਹੜੀ ਹੈ ਉਸ ਨੂੰ ਜਿਹੜਾ ਹੈ ਪ੍ਰਯੋਗ ਕੀਤਾ ਜਾਂਦਾ, ਸਿੱਧਾ ਮੱਕੀ ਦੀ ਰੋਟੀ ਦੇ ਉੱਤੇ, ਮਿੱਸੀ ਰੋਟੀ ਦੇ ਉੱਤੇ ਰੱਖ ਕੇ ਜਿਹੜਾ ਹੈ ਖਾਇਆ ਜਾਂਦਾ ਸੀ। ਔਰ ਇਹ ਜਿਹੜੀ ਹਾਜ਼ਰੀ ਦੀ ਰੋਟੀ ਹੁੰਦੀ ਸੀਗੀ ਨਾ ਜੀ, ਕਿਸੇ ਸਮੇਂ ਇਸ ਤਰੀਕੇ ਨਾਲ ਹੀ ਬਣਦੀ ਹੁੰਦੀ ਸੀਗੀ ਜੀ। ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ, ਬਹੁਤ ਚੰਗਾ ਲੱਗਿਆ ਤੁਹਾਡੇ ਘਰ ਦੇ ਵਿੱਚ ਆ ਕੇ। ਇਹ ਪੁਰਾਣੇ ਵਿਰਸੇ ਨੂੰ ਤੁਸੀਂ ਸੰਭਾਲਿਆ ਹੋਇਆ, ਤੁਸੀਂ ਵਧਾਈ ਦੇ ਪਾਤਰ ਹੋ।